ਗ਼ਾਲਿਬ ਦਾ ਸੂਫ਼ੀ ਸ਼ਾਇਰ। ਇਸ਼ਕ ਅਸਾਂ ਨਾਲ ਕੇਹੀ ਕੀਤੀ। ਲੋਕੀਂ ਮਾਰਦੇ ਤਾਅਨੇ, ਦਿਲ ਦੀ ਵੇਦਨ ਕੋਈ ਨਾ ਜਾਣੇ, ਅੰਦਰ ਦੇਸ ਬੇਗਾਨੇ। ਜਿਸ ਦੀ ਚਾਟ ਅਮਰ ਦੀ ਹੋਵੇ, ਸੋਢੀ ਅਮਰ ਪਛਾਣੇ, ਸੋਈ ਅਮਰ ਪਛਾਣੇ। ਇਸ ਇਸ਼ਕ ਦੀ ਔਖੀ ਕਾਠੀ, ਜੋ ਚੜ੍ਹਿਆ ਸੋ ਜਾਣੇ। ਇਸ਼ਕ ਅਸਾਂ ਨਾਲ ਕੇਹੀ ਕੀਤੀ, ਲੋਕ ਮਾਰਦੇ ਤਾਅਨੇ। ਆਤਿਸ਼ ਇਸ਼ਕ ਫਰਾਕ ਤੇਰੇ ਨੇ, ਪਲ ਵਿੱਚ ਸਾੜ ਵਿਖਾਇਆ। ਇਸ ਇਸ਼ਕ ਨੇ ਸਾੜੇ ਕੋਲੋਂ, ਜੱਗ ਵਿੱਚ ਦੇਹ ਦੁਹਾਇਆ। ਜਿਸ ਤਨ ਲੱਗੇ ਸੋ ਤਨ ਜਾਣੇ, ਦੂਜਾ ਕੋਈ ਨਾ ਜਾਣੇ। ਇਸ਼ਕ ਅਸਾਂ ਨਾਲ ਕੇਹੀ ਕੀਤੀ, ਲੋਕ ਮਾਰਦੇ ਤਾਅਨੇ। ਇਸ਼ਕ ਕਸਾਈ ਨੇ ਜੇਹੀ ਕੀਤੀ, ਰਹਿ ਗਈ ਖ਼ਬਰ ਨਾ ਕਾਈ। ਇਸ਼ਕ ਚਿਤਾਈ ਲਾਈ ਝਾਤੀ, ਫੇਰ ਨਾ ਝਾਤੀ ਪਾਈ। ਮਾਪਿਆਂ ਕੋਲੋਂ ਛੁਪ ਛੁਪ ਰੋਵਾਂ, ਕਰ ਕਰ ਲੱਖ ਬਹਾਨੇ। ਇਸ਼ਕ ਅਸਾਂ ਨਾਲ ਕੇਹੀ ਕੀਤੀ, ਲੋਕ ਮਾਰਦੇ ਤਾਅਨੇ। ਹਿਜਰ ਤੇਰੇ ਨੇ ਝੱਲੀ ਕਰਕੇ, ਕਮਲੀ ਨਾਮ ਧਰਾਇਆ। ਸੁੰਮਨ ਬੁਕਮਨ ਵ ਉਮੀਅਨ ਹੋ ਕੇ, ਆਪਣਾ ਵਕਤ ਲੰਘਾਇਆ। ਕਰ ਹੁਣ ਨਜ਼ਰ ਕਰਮ ਦੀ ਸਾਈਆਂ, ਨਾ ਕਰ ਜ਼ੋਰ ਧਿਆਨੇ। ਇਸ਼ਕ ਅਸਾਂ ਨਾਲ ਕੇਹੀ ਕੀਤੀ, ਲੋਕ ਮਾਰਦੇ ਤਾਅਨੇ। ਹੱਸ ਬੁਲਾਵਾਂ ਤੇਰਾ ਤੇਰਾ ਜਾਨੀ, ਯਾਦ ਕਰਾਂ ਹਰ ਵੇਲੇ। ਪਲ ਪਲ ਦੇ ਵਿੱਚ ਦਰਦ ਜੁਦਾਈ ਤੇਰੇ ਸ਼ਾਮ ਸਵੇਲੇ। ਰੋ ਰੋ ਯਾਦ ਕਰਾਂ ਦਿਨ ਰਾਤੀਂ, ਪਿਛਲੇ ਵਕਤ ਵਿਹਾਣੇ। ਇਸ਼ਕ ਅਸਾਂ ਨਾਲ ਕੇਹੀ ਕੀਤੀ, ਲੋਕ ਮਾਰਦੇ ਤਾਅਨੇ। ਇਸ਼ਕ ਤੇਰਾ ਦਰਕਾਰ ਅਸਾਨੂੰ, ਹਰ ਵੇਲੇ ਹਰ ਹੀਲੇ। ਪਾਕ ਰਸੂਲ ਮੁਹੰਮਦ ਸਰਵਰ, ਮੇਰੇ ਖ਼ਾਸ ਵਸੀਲੇ। ਬੁੱਲ੍ਹੇ ਸ਼ਾਹ ਜੇ ਮਿਲੇ ਪਿਆਰਾ, ਲੱਖ ਕਰਾਂ ਸ਼ੁਕਰਾਨੇ। ਇਸ਼ਕ ਅਸਾਂ ਨਾਲ ਕੇਹੀ ਕੀਤੀ, ਲੋਕ ਮਾਰਦੇ ਤਾਅਨੇ। ਇਹ ਕਲਾਮ ਬਾਬਾ ਬੁੱਲ੍ਹੇ ਸ਼ਾਹ ਜੀ ਦਾ।